ਲੋ ਜੀ, ਪਿੰਡ ਸਿਧਾਣਾ ਦੇ ਵਿੱਚ ਬਲਕਾਰ ਸਿੱਧੂ ਨੂੰ ਕਿਸਾਨ ਭਰਾਵਾਂ ਨੇ ਘੇਰ ਲਿਆ ਤੇ ਸਵਾਲ ਪੁੱਛੇ ਨੇ। ਦੇਖਦੇ ਕੀ ਆ ਕਿ ਬਲਕਾਰ ਸਿੱਧੂ ਕੋਲੇ ਉਹਨਾਂ ਦੀਆਂ ਗੱਲਾਂ ਦੇ, ਕਿਸਾਨ ਭਰਾਵਾਂ ਦੀਆਂ ਗੱਲਾਂ ਦੇ ਉਹਨਾਂ ਕੋਲੇ ਜਵਾਬ ਨਹੀਂ ਹੈਗੇ। ਗੱਲਾਂ ਗੋਲ ਮਟੋਲ ਹੋ ਰਹੀਆਂ ਨੇ ਤੇ ਬਲਕਾਰ ਸਿੱਧੂ ਦਾ ਕਹਿਣਾ ਕਿ ਮੈਂ ਤਾਂ ਜੀ ਬਾਹਰ ਗਿਆ ਹੋਇਆ ਸੀ, ਮੈਂ ਪਰਸੋਂ ਹੀ ਆਇਆ। ਕਿ ਮੈਂ ਤਾਂ ਬਾਹਰ ਗਿਆ ਹੋਇਆ ਸੀ, ਜਿਹੜਾ ਬਾਹਰ ਮੈਂ ਜਿੱਥੇ ਗਿਆ ਹੋਇਆ ਸੀ ਉਸ ਏਰੀਏ ਦੇ ਵਿੱਚ ਕੋਈ ਵੀ ਟਾਵਰ ਨਹੀਂ ਹੈਗਾ, ਉੱਥੇ ਨਾ ਹੀ ਸੋਸ਼ਲ ਮੀਡੀਆ ਚੱਲਦਾ ਅਤੇ ਉੱਥੇ ਮੇਰੇ ਕੋਲੇ ਕੋਈ ਵੀ ਅਪਡੇਟ ਆ ਜਿਹੜੀ ਨਹੀਂ ਆ ਰਹੀ ਸੀ ਜੋ ਪੰਜਾਬ ਦੇ ਵਿੱਚ ਹੋ ਰਹੀ ਸੀ। ਜੋ ਪੰਜਾਬ ਦੇ ਵਿੱਚ ਕਿਸਾਨਾਂ ਦੇ ਨਾਲ ਧੱਕਾ ਹੋਇਆ, ਟਰਾਲੀਆਂ ਚੋਰੀਆਂ ਹੋਈਆਂ, ਜਿਹੜੇ ਨਸ਼ਿਆਂ ਵਾਲਿਆਂ ਦੇ ਘਰ ਢਹੇ ਨੇ, ਕਿ ਮੇਰੇ ਕੋਲੇ ਇਸ ਤਰ੍ਹਾਂ ਦੀ ਕੋਈ ਖਬਰ ਉੱਥੇ ਨਹੀਂ ਪੁੱਜੀ। ਅਸੀਂ ਇੱਕ ਇਹੋ ਜਿਹੇ ਦੇਸ਼ ਵਿੱਚ ਬੈਠੇ ਸੀ ਜਿੱਥੇ ਨਾ ਤਾਂ ਕੋਈ ਟਾਵਰ ਆ, ਕੋਈ ਉੱਥੇ ਰੇਂਜ ਨਹੀਂ ਆਉਂਦੀ, ਸੋਸ਼ਲ ਮੀਡੀਆ ਉੱਥੇ ਯੂਜ਼ ਨਹੀਂ ਕੀਤਾ ਜਾਂਦਾ, ਕਿ ਮੈਂ ਆਪਦਾ ਉੱਥੇ ਗਿਆ ਹੋਇਆ ਸੀ ਅਤੇ ਹੁਣ ਮੈਂ ਆ ਗਿਆ। ਜਿਹੜੀਆਂ ਟਰਾਲੀਆਂ ਚੋਰੀਆਂ ਹੋਈਆਂ ਨੇ ਉਹਦੀ ਲਿਸਟ ਬਣਾ ਕੇ ਦਿਓ, ਉਹ ਵੀ ਲੱਭਾਂਗੇ। ਅਸੀਂ ਸਾਰੇ ਐਮ ਐਲ ਏ ਇਕੱਠੇ ਹੋ ਕੇ ਅਸੀਂ ਭਗਵੰਤ ਮਾਨ ਨੂੰ ਵੀ ਕਹਾਂਗੇ ਕਿ ਇਹ ਕੰਮ ਗਲਤ ਹੋ ਗਿਆ। ਕਿ ਲੱਗਦਾ ਭ- ਭਗਵੰਤ ਮਾਨ ਨੂੰ ਇਹ ਚੀਜ਼ਾਂ ਜਾ ਕੇ ਜਿਹੜੇ ਇਹਨਾਂ ਦੇ ਐਮ ਐਲ ਏ ਨੇ ਉਹ ਜਾ ਕੇ ਕਹਿ ਦੇਣਗੇ। ਬਦਨਾਮੀ ਸਾਰੇ ਐਮ ਐਲ ਏ ਜਿੰਨੇ ਇਹਨਾਂ ਦੇ ਬਾਨਵੇਂ ਦੇ ਬਾਨਵੇਂ ਐਮ ਐਲ ਏ ਆ, ਸਾਰਿਆਂ ਦਾ ਜਲੂਸ ਕੱਢਿਆ ਹੋਇਆ ਲੋਕਾਂ ਨੇ। ਪਿੰਡੋਂ ਪਿੰਡੀ ਜਾ ਰਹੇ ਨੇ, ਝੂਠੇ ਉਦਘਾਟਨ ਕਰ ਰਹੇ ਨੇ, ਜਿਹੜੇ ਕੰਮ ਹੋਏ ਨਹੀਂ ਉੱਥੇ ਲਾ ਕੇ ਮੋਹਰ ਆਪਦੀ ਉਦਘਾਟਨ ਕਰਨ 'ਤੇ ਲੱਗੇ ਹੋਏ ਨੇ। ਤਾਂ ਹੁਣ ਪਿੰਡੋਂ ਪਿੰਡੀ ਲੋਕ ਘੇਰਨ ਲੱਗੇ ਹੋਏ ਨੇ। ਪਿਛਲੇ ਦਿਨੀਂ ਜਿਹੜਾ ਸੁਖਬੀਰ ਸਿੰਘ ਮੈਸਰਖਾਨਾ, ਉਹਦੇ ਬਹੁਤ ਸਾਰਾ ਜਿਹੜਾ ਪ੍ਰਸ਼ਾਦ ਲੋਕਾਂ ਨੇ ਦੇ ਦਿੱਤਾ ਉਹਨਾਂ ਨੂੰ। ਹਲਕਾ ਵਿਧਾਇਕ ਬਾਹਰ ਗਿਆ ਹੋਇਆ ਸੀ, ਹੁਣ ਆ ਚੁੱਕਿਆ ਅਤੇ ਹੁਣ ਜਿੰਨਾ ਪਿੰਡਾਂ ਆਪਦੇ ਨੇ ਹਲਕੇ ਦੇ ਵਿੱਚ ਪਿੰਡ ਆਉਂਦੇ ਨੇ, ਜਿੱਥੇ ਵੀ ਬਲਕਾਰ ਸਿੱਧੂ ਜਾਊਗਾ ਉੱਥੇ ਕਿਸਾਨ ਭਾਈਚਾਰਾ ਮੂਹਰੇ ਮਿਲੂਗਾ ਹੀ ਮਿਲੂਗਾ। ਉਹਨਾਂ ਦੇ ਸਵਾਲ ਦਾ ਜਵਾਬ ਦੇਣਾ ਜਾਂ ਛੱਡ ਕੇ ਭੱਜਣਾ, ਉਹ ਬਲਕਾਰ ਸਿੱਧੂ ਦੇ ਸਹਾਰੇ ਆ। ਹੁਣ ਤੱਕ ਤਾਂ ਬਲਕਾਰ ਸਿੱਧੂ ਕਿਸਾਨਾਂ ਤੋਂ ਭੱਜਦਾ ਹੀ ਆ ਰਿਹਾ, ਪਤਾ ਵੀ ਲੱਗ ਰਿਹਾ। ਉੱਥੇ ਹੀ ਇੱਕ ਕਿਸਾਨ ਵੀਰ ਨੇ ਜਿੱਥੇ ਮਤਲਬ ਮੇਨ ਜਿਹੜਾ ਬਲਕਾਰ ਸਿੱਧੂ ਦਾ ਪੁਰਾਣਾ ਪਿੰਡ ਆ ਪੂਹਲਾ, ਤਾਂ ਉੱਥੇ ਸਵਾਲ ਵੀ ਪੁੱਛਿਆ ਕਿ ਪੂਹਲੇ ਪਿੰਡ ਦੇ ਵਿੱਚ ਮੋਟਰਾਂ ਚੋਰੀਆਂ ਹੁੰਦੀਆਂ, ਚੋਰਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਉੱਥੇ ਬਲਕਾਰ ਸਿੱਧੂ ਨੇ ਕਹਿ ਤਾ ਕਿ ਤੁਸੀਂ ਮੇਰੇ ਕੋਲ ਆਏ ਹੋ, ਉਹ ਆਉਣ ਕੀ, ਤੁਹਾਨੂੰ ਪਤਾ ਹੀ ਆ ਚੋਰੀਆਂ ਕੌਣ ਕਰ ਰਿਹਾ, ਕਿੱਥੋਂ ਦੇ ਬੰਦੇ ਨੇ। ਪੁਲਿਸ ਪ੍ਰਸ਼ਾਸਨ ਨੂੰ ਸਾਰਾ ਕੁਝ ਪਤਾ ਹੈ, ਪਰ ਕੁੰਭਕਰਨੀ ਨੀਂਦ ਆ ਜਿਹੜੇ ਉਹ ਸੁੱਤੇ ਪਏ ਨੇ। ਪੁਲਿਸ ਵਾਲੇ ਵੀ, ਹਲਕਾ ਵਿਧਾਇਕ ਸਾਰੇ ਜਿੰਨੇ ਹੈਗੇ ਨੇ ਹਲਕਿਆਂ ਦੇ, ਉਹ ਵੀ ਸੁੱਤੇ ਪਏ ਨੇ। ਭਗਵੰਤ ਮਾਨ ਨੂੰ ਲੱਗਦਾ ਕਿ ਉਹ ਸਹੀ ਕੰਮ ਕਰ ਰਿਹਾ। ਜਿੱਥੇ ਵੀ ਪ੍ਰੋਗਰਾਮ ਹੋ ਰਿਹਾ ਉੱਥੇ ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ ਹੋਈਆਂ ਨੇ, ਜਿਹੜੇ ਆ ਕੇ ਬਹਿ ਜਾਂਦੇ ਨੇ ਸੁਣਨ ਦੇ ਮਾਰੇ ਕਿ ਆ ਕੇ ਕਹਿ ਕੇ ਜਾਣਗੇ ਅਸੀਂ ਇੰਨਾ ਸਕੂਲ ਅਸੀਂ ਬਣਾ ਤਾ, ਕਿ ਇੰਨਾ ਸਕੂਲਾਂ 'ਤੇ ਅਸੀਂ ਖਰਚਾ ਕਰਤਾ, ਹੁਣ ਉਦਘਾਟਨ ਕਰਨ 'ਤੇ ਲੱਗੇ ਹੋਏ ਆ। ਜਿਹੜੇ ਉੱਥੇ ਬੈਠੇ ਨੇ ਇਹਨਾਂ ਦੇ ਆਪਦੇ ਅੰਨੇ ਬੋਲੇ ਵਰਕਰ ਨੇ, ਜਿ- ਜਿਨ੍ਹਾਂ ਦੇ ਰਿਮੋਟ ਆ ਜਿਹੜੇ ਉਹ ਇਹਨਾਂ ਦੇ ਹੱਥ ਨੇ, ਜਿਵੇਂ ਇਹ ਚਾਹੁੰਦੇ ਨੇ ਉਸੇ ਤਰ੍ਹਾਂ ਉਵੇਂ ਚਲਾ ਰਹੇ ਨੇ ਉਹਨਾਂ ਨੂੰ।